ਪੰਜਾਬ ਦੇ ਮਸ਼ਹੂਰ ਗਾਇਕ ਬੱਬੂ ਮਾਨ ਦੇ ਵੱਲੋਂ ਖਾਲਸਾ ਏਡ ਦੇ ਮੁੜ ਵਸੇਬਾ ਪ੍ਰੋਜੈਕਟ ਦੋ ਹਜ਼ਾਰ ਪੱਚੀ ਦੇ ਨਾਲ ਹੜ੍ਹ ਪੀੜਤਾਂ ਨੂੰ ਦੁਧਾਰੂ ਪਸ਼ੂਆਂ ਦੇ ਨਾਲ-ਨਾਲ ਜ਼ਮੀਨ ਪੱਧਰ ਕਰਨ ਦੇ ਲਈ ਡੀਜ਼ਲ ਵੰਡਿਆ ਗਿਆ। ਇਸ ਮੌਕੇ Ukaab Tv ਦੀ ਟੀਮ ਨਾਲ ਗੱਲਬਾਤ ਕਰਦਿਆਂ ਬੱਬੂ ਮਾਨ ਨੇ ਕਿਹਾ ਕਿ ਲੋੜ ਹੈ ਪੰਜਾਬੀਆਂ ਨੂੰ ਪੰਜਾਬੀਆਂ ਦੇ ਨਾਲ ਖੜਨ ਦੀ ਤੇ ਪੰਜਾਬੀਆਂ ਨੇ ਕਰ ਵੀ ਵਿਖਾਇਆ। ਇਸ ਮੌਕੇ ਲੋੜਵੰਦ ਲੋਕਾਂ ਨਾਲ ਗੱਲ ਕਰਨ ਤੇ ਉਹਨਾਂ ਦੱਸਿਆ ਕਿ ਸਾਨੂੰ ਇਸ ਮਦਦ ਦੇ ਨਾਲ ਬਹੁਤ ਫਾਇਦਾ ਹੋਏਗਾ ਅਤੇ ਸਾਡੇ ਘਰਾਂ ਦਾ ਚਾਹ ਪਾਣੀ ਵੀ ਤੁਰ ਪਵੇਗਾ। ਆਓ ਜੁੜਦੇ ਹਾਂ ਫਿਰੋਜ਼ਪੁਰ ਪਿੰਡਾਂ ਦੇ ਵਿੱਚ Ukaab Tv ਦੀ ਫਿਰੋਜ਼ਪੁਰ ਟੀਮ ਦੇ ਨਾਲ ਤੇ ਜਾਣਦੇ ਹਾਂ ਖਾਲਸਾ ਏਡ ਦੇ ਇਸ ਪ੍ਰੋਜੈਕਟ ਬਾਰੇ।
ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਲਈ ਖੜਨ ਲੱਗ ਗਏ। ਅੱਛੀ ਗੱਲ ਹੈ, ਇਹ ਚੰਗੀ ਬਿਰਤ ਹੈ। ਇਹ ਪੁਰਾਣੇ ਸਮਾਜ, ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ ਸਾਡਾ ਸਮਾਜ, ਉਹਦਾ ਆਪਾਂ ਇੱਕ ਦੂਜੇ ਨਾਲ ਖੜਨ ਲੱਗ ਗਏ।
ਲੱਗਦਾ ਹੁਣ ਸਹੀ
ਇਹ ਇਹ ਜ਼ਰੂਰੀ ਹੁੰਦਾ।
ਸਾਰੇ ਕਲਾਕਾਰ ਆਉਣੇ ਸ਼ੁਰੂ ਹੋ ਗਏ ਨੇ।
ਇਹਦੇ ਨਾਲ ਈਗੋ ਖਤਮ ਹੁੰਦੀ ਹੈ, ਇਹਦੇ ਨਾਲ ਮੈਂ ਮੁੱਕਦੀ ਹੈ, ਆਪਾਂ ਇੱਕ ਦੂਜੇ ਨੂੰ ਸਤਿਕਾਰ ਦਿੰਦੇ ਜਦੋਂ।
ਲੱਗਦਾ ਦੁਬਾਰਾ ਉਹੀ ਇਕਜੁੱਟਤਾ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਸਹੀ ਲੋੜ ਸੀ, ਪਾਣੀ ਆਇਆ ਉਦੋਂ ਆ ਗਏ।
ਨਹੀਂ, ਇਹ ਸਦਾ ਹੀ ਐ ਰਹਿਣਾ ਚਾਹੀਦਾ, ਵੋਟਾਂ ਵੇਲੇ ਵੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਮਲ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Ukaab Tv Firozpur। ਤੇ ਹੁਣ ਆਪਾਂ ਕੁਝ ਸਾਡੇ ਕੋਲ ਲਾਭਪਾਤਰੀ ਮਿਲੇ ਨੇ ਜਿਨ੍ਹਾਂ ਨੂੰ ਖਾਲਸਾ ਏਡ ਦੇ ਮੁੜ ਵਸੇਬਾ ਪ੍ਰੋਜੈਕਟ ਦੇ ਅਧੀਨ ਇਹ ਪਸ਼ੂ ਮਿਲੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਤਾਂ ਤੁਹਾਨੂੰ ਕਿਸੇ ਮੱਝ, ਪਸ਼ੂ, ਡੰਗਰ ਜਿਹੜਾ ਮਿਲਿਆ ਆ ਖਾਲਸਾ ਏਡ ਵੱਲੋਂ, ਕਿਹੋ ਜੀ ਮਦਦ ਇਹਨੂੰ ਮੰਨਦੇ ਹੋ?
ਅਸੀਂ ਜੀ ਬਹੁਤ ਵਧੀਆ ਜੀ ਇਹਨੂੰ ਮਤ ਮੰਨਦੇ ਆ। ਅਸੀਂ ਜਿਹੜੇ ਗਰੀਬ ਪਰਿਵਾਰ ਸਾਂ ਤੇ ਸਾਡੀ ਬਹੁਤ ਜ਼ਿਆਦਾ ਹੈਲਪ ਆ। ਇੱਕ ਅਸੀਂ ਮਰੀਜ਼ ਆ ਕਿਡਨੀ ਦੇ ਤੇ ਡਾਇਲਸ ਹੁੰਦਾ ਵਾ, ਤੇ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਸਾਡੀ ਖਾਲਸਾ ਏਡ ਸਾਡੀ ਬਾਂਹ ਫੜੀ ਆ ਤੇ ਸਾਨੂੰ ਉਹਨਾਂ ਨੇ ਅੱਜ ਮੱਝ ਦਿੱਤੀ ਆ। ਤੇ ਬਾਕੀ ਸਾਨੂੰ ਘਰ ਵੀ ਆਂਦੇ ਬਣਾ ਕੇ ਦੇਵਾਂਗੇ। ਸਾਡਾ ਘਰ ਬਿਲਕੁਲ ਟੁੱਟਾ ਪਿਆ, ਅਸੀਂ ਤੰਬੂ ਲਾ ਕੇ ਰਹਿ ਰਹੇ ਹਾਂ।
ਇਹ ਮਤਲਬ ਹੜ੍ਹਾਂ ਦੇ ਦੌਰਾਨ ਤੁਹਾਡਾ ਪਸ਼ੂ
ਹਾਂਜੀ, ਹੜ੍ਹਾਂ ਹੜ੍ਹਾਂ ਦੇ ਹੜ੍ਹਾਂ ਦੇ ਕਾਰਨ ਜੀ ਸਾਰਾ ਇਹ ਨੁਕਸਾਨ ਹੋਇਆ ਜੀ।
ਪਸ਼ੂ ਰੁੜ ਗਏ ਤੁਹਾਡੇ?
ਪਸ਼ੂ ਪਸ਼ੂ ਵੀ ਸਾਰੇ ਰੁੜ ਗਏ ਜੀ, ਘਰ ਵੀ ਸਾਰਾ ਜਾ ਢਹਿ ਗਿਆ ਜੀ, ਬਿਲਕੁਲ ਨੁਕਸਾਨਿਆ ਪਿਆ, ਜਾ ਕੇ ਦੇਖ ਸਕਦੇ ਜੀ। ਤੇ ਤੰਬੂ ਲਾ ਕੇ ਅਸੀਂ ਦੋਵੇਂ ਜੀ ਰਹਿ ਰਹੇ ਹਾਂ, ਕੋਈ ਬੱਚਾ ਵੀ ਕੋਈ ਨਹੀਂ ਹੈਗਾ ਜੀ। ਹਾਂਜੀ, ਇੱਕ ਕਿੱਲਾ ਜ਼ਮੀਨ ਆਉਂਦੀ ਹੈ ਬਾਪੂ ਵੱਲੋਂ, ਉਹ ਵੀ ਜਿਹੜੀ ਆ ਬੁੱਢੇ ਕੋਟ ਦੇ ਵਿੱਚ ਪੈਂਦੀ ਹੈ ਪੱਟੀ ਤਹਿਸੀਲ 'ਚ, ਉਹ 'ਚ ਵੀ ਰੇਤਾ ਪੈ ਚੁੱਕੀ ਹੈ ਜੀ।
ਇਹਦੇ ਨਾਲ ਕੋਈ ਜ਼ਿੰਦਗੀ ਦੇ ਨਿਰਵਾਹ ਦੇ ਵਿੱਚ ਕੋਈ ਆਸਾਨੀ ਮਿਲੂਗੀ ਕੋਈ?
ਹਾਂਜੀ ਹਾਂਜੀ, ਸਾਡੇ ਤੇ ਫਿਰ ਇਹੀ ਹੈ ਜੀ, ਜਦੋਂ ਕੋਈ ਆਪਦਾ ਦੁੱਧ ਪਾਣੀ ਪਾਵਾਂਗੇ, ਹੁਣ ਡੰਗਰ ਮਿਲ ਗਿਆ ਤੇ ਆਪਦਾ ਕੋਈ ਇਲਾਜ ਕਰਾਈ ਜਾਵਾਂਗੇ, ਮਾੜਾ ਤੇ ਦਵਾਈ ਬੂਟੀ ਮਿਲੀ ਜਾਊਗੀ। ਹਾਂਜੀ, ਆਸਾਨੀ ਤੇ ਬਹੁਤ ਜ਼ਿਆਦੀ ਹੈ ਜੀ।
ਜੀ, ਧੰਨ
ਇਹ ਤੇ ਇਨਸਾਨੀਅਤ ਨਾਲ ਇਹਨਾਂ ਨੇ ਬਹੁਤ ਸਾਡੀ ਮਦਦ ਕੀਤੀ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ। ਹਾਂਜੀ।
ਲੋ ਜੀ, ਕਿਤੇ ਨਾ ਕਿਤੇ ਜਿਹੜਾ ਇਹ ਮੁੜ ਵਸੇਬਾ ਪ੍ਰੋਜੈਕਟ ਦੋ ਹਜ਼ਾਰ ਪੱਚੀ ਦੇ ਅਹ, ਤਹਿਤ ਪਸ਼ੂ ਵੰਡੇ ਜਾ ਰਹੇ ਆ, ਡੀਜ਼ਲ ਦੀ ਸੇਵਾ ਹੈਗੀ ਏ, ਜ਼ਮੀਨਾਂ ਨੂੰ ਪੱਧਰ ਕਰਨ ਦੀ ਸੇਵਾ ਹੈਗੀ ਏ, ਕਿਤੇ ਨਾ ਕਿਤੇ ਜ਼ਿੰਦਗੀ ਨੂੰ ਦੁਬਾਰਾ ਲੀਹ ਤੇ ਲਿਆਉਣ ਦੇ ਲਈ ਕਿਹਾ ਜਾਂਦਾ ਮਦਦ ਕਰੇਗੀ। ਧੰਨਵਾਦ। ਤਾਂ ਆਪਣੇ ਨਾਲ ਖਾਲਸਾ ਏਡ ਦੀ ਟੀਮ ਜੁੜੀ ਹੈ, ਗੱਲਬਾਤ ਕਰਦੇ ਹਾਂ ਮੁੜ ਵਸੇਬਾ ਪ੍ਰੋਜੈਕਟ ਦੋ ਹਜ਼ਾਰ ਪੱਚੀ ਹੈ ਕੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ।
ਮੁੱਢ ਸੇਵਾ ਪ੍ਰੋਜੈਕਟ ਇਹ ਆ ਭਾਜੀ, ਉਹਦੇ ਵਿੱਚ ਕੀ ਆਉਂਦਾ ਵਾ, ਪਹਿਲਾਂ ਤਾਂ ਸਾਡੀ ਸਰਚ ਐਂਡ ਰੈਸਕਿਊ ਚੱਲਦਾ ਸੀਗਾ, ਬਹੁਤ ਡੈਮੇਜ ਹੋਇਆ।
ਹੂੰ
ਦੂਜਾ ਸੀ ਚੀਜ਼ ਸੀਗੀ ਸਾਡੀ ਸਟੇਬਲਾਈਜ਼ ਕਰਨ ਦੀ, ਲਾਈਫ ਸਟੇਬਲਾਈਜ਼ ਕਰਨ ਦੀ, ਉਹ ਉਹ ਵੀ ਸਾਡੀ ਉਹ ਸੀਗਾ next phase of search and rescue।
ਜੀ।
ਹੁਣ ਜਿਹੜਾ ਨੈਕਸਟ ਫੇਜ਼ ਚੱਲ ਰਿਹਾ, ਫੇਸ ਬਾਈ ਫੇਸ ਅਸੀਂ ਚੱਲ ਰਹੇ ਹਾਂ, ਜਿਹਦੇ ਵਿੱਚ ਲੋਕਾਂ ਦੇ ਜਿਵੇਂ ਹੁਣ ਘਰ ਢਹਿ ਹੋਏ ਆ ਜਾਂ ਲੋਕਾਂ ਦੀ ਹਾਲਤ ਕਮਜ਼ੋਰ ਆ ਤੇ ਹੜ੍ਹਾਂ ਦੇ ਨਾਲ ਉਹਨਾਂ ਦੀਆਂ ਫਸਲਾਂ ਥੱਲੇ ਆ ਗਈਆਂ ਜਾਂ ਬੰਨ ਟੁੱਟ ਜਾਂਦੇ ਆ।
ਹੂੰ
ਅਸੀਂ ਮੁੜ ਵਸੇਬਾ ਪ੍ਰੋਜੈਕਟ ਇਹ ਆ, ਪਹਿਲਾਂ ਤਾਂ ਲੋਕਾਂ ਦੀ ਨਾਰਮਲਾਈਜ਼ ਲਾਈਫ ਕਰਨੀ ਆ।
ਸਹੀ ਹੈ ਜੀ।
ਦੂਜਾ, ਜਿਹੜੇ ਲੋੜਵੰਦ ਲੋਕੀ ਆ, ਕਈ ਵਾਰੀ ਇਉਂ ਹੁੰਦਾ ਅਸੀਂ ਜਿਵੇਂ ਹੁਣ ਆਪਾਂ ਮੱਝਾਂ ਦੇ ਰਹੇ ਆ, ਮੱਝਾਂ ਇੱਕ ਇਹ ਇਹੀ ਨਹੀਂ ਵੀ ਦੁੱਧ ਪੀਣ ਨੂੰ ਦੇਣੀਆਂ, ਇਹਦੇ ਨਾਲ ਜਿਹੜੇ ਲੋ ਲੋੜਵੰਦ ਲੋਕੀ ਉਹ ਆਪਣਾ ਬਿਜ਼ਨਸ ਵੀ ਖੋਲ ਸਕਦੇ ਆ, ਡੇਅਰੀਆਂ ਵੀ ਖੋਲ ਸਕਦੇ ਆ।
ਹੂੰ ਬਿਲਕੁਲ
ਉਹਦੇ ਨਾਲ ਅਸੀਂ ਮੁੜ ਵਸੇਬਾ ਪ੍ਰੋਜੈਕਟ ਜਿਹੜਾ ਵਾ ਨਾ, ਤਾਂ ਕਿ ਇਹਨਾਂ ਲੋਕ ਆਪਣੇ ਜਿਹੜੇ ਪ੍ਰੋ- ਅਹ, ਪ- ਪੀੜਤ ਲੋਕ ਆ, ਉਹਨਾਂ ਵਾਸਤੇ ਕੋਈ ਨਾ ਕੋਈ ਇਨਕਮ ਦਾ ਸਾਧਨ ਹੋਵੇ। ਤੀਜੀ ਹੈਗੀ ਆ ਘਰ ਦੀਆਂ ਛੱਤਾਂ ਜਿਹੜੀਆਂ ਡਿੱਗੀਆਂ ਹੋਈਆਂ, ਉਹ ਜਿਹੜਾ ਬਹੁਤ ਇੰਪੋਰਟੈਂਟ ਆ ਕਿ ਆਪਾਂ ਤਾਂ ਹੁਣ ਦੇਖੋ ਦੀਵਾਲੀ ਵਾਲੇ ਦਿਨ ਆਪਾਂ ਆਪਣੇ ਆਪਾਂ ਆਪਣੀ ਆਰਾਮ ਕਰ ਕਰ- ਕਰ ਰਹੇ ਸੀ ਘਰਾਂ ਦੇ ਵਿੱਚ।
ਸਹੀ।
ਉਹਨਾਂ ਬੱਚਿਆਂ ਤੋਂ ਪੁੱਛੋ, ਉਹਨਾਂ ਲੋਕਾਂ ਤੋਂ ਪੁੱਛੋ ਜਿਹਦੇ ਕਿ ਬਾਹਰ ਦੀਵੇ ਜਗਦੇ ਸੀਗੇ।
ਹੂੰ
ਅਸੀਂ ਉਹ ਜਿਹੜੀਆਂ ਚੀਜ਼ਾਂ ਵਾ ਉਹਨਾਂ ਦੇ ਵਾਸਤੇ, ਉਹ ਪੀੜਤ ਲੋਕਾਂ ਦੇ ਵਾਸਤੇ, ਉਹ ਵੀ ਸਾਡੇ ਕੋਲੇ ਆ ਰਹੀਆਂ ਵਾ ਤੇ ਅਸੀਂ ਉਹ ਵੀ ਅ, ਇਹਨਾਂ ਦੀ ਹੈਲਪ ਤੇ ਸਪੋਰਟ ਕਰ ਰਹੇ ਹਾਂ ਤਾਂ ਕਿ ਉਹਨਾਂ ਦੀ ਮੁੜ ਕੇ ਲਾਈਫ ਥੋੜੀ ਥੋੜੀ ਨਾਰਮਲਾਈਜ਼ ਹੋ ਜੇ। ਅਸੀਂ ਸੌ ਪਰਸੈਂਟ ਤਾਂ ਸਾਨੂੰ ਪਤਾ ਵੀ ਬਹੁਤ ਲੋਕਾਂ ਨੂੰ ਨੁਕਸਾਨ ਹੋਇਆ, ਸੌ ਪਰਸੈਂਟ ਤਾਂ ਆਪਾਂ ਉਹਨਾਂ ਦਾ ਘਾਟਾ ਪੂਰਾ ਕਰ ਨਹੀਂ ਸਕਦੇ, ਪਰ ਜਿੰਨੀ ਅਸੀਂ ਖਾਲਸਾ ਏਡ the as a process ਦੇ ਨਾਲ ਚੱਲਦੇ ਹਾਂ, ਅਸੀਂ ਆ process from going from rescue down to normal life and prosperous life ਜਿਹੜੀ ਪੰਜਾਬ ਦੀ ਆ, ਜੇ ਉਹਦੇ ਵਿੱਚ ਜਾਂਦੇ ਹੋਏ ਸ਼ੁਰੂ ਅਸੀਂ ਕਰ ਦਈਏ, ਅਸੀਂ ਉੱਥੇ ਅ- ਅਸੀਂ ਆਲਮੋਸਟ ਥਰਡ ਫੇਜ਼ ਦੇ ਉੱਤੇ ਆ, ਸੈਕੰਡ ਔਰ ਥਰਡ ਫੇਜ਼ ਦੇ ਉੱਤੇ।
ਜੀ, ਧੰਨਵਾਦ।
So it's a transition phase.
Sir, ਇੱਕ ਵਾਰ ਅ, ਇੱਥੇ ਜਿਹੜਾ ਤੁਸੀਂ ਪੱਕੇ ਤੌਰ ਤੇ ਹੁਣ ਕੱਲ੍ਹ ਜਾਂ ਪਰਸੋਂ ਤੁਸੀਂ ਜ਼ਮੀਨਾਂ ਨੂੰ ਪੱਧਰਾ ਕਰਨ ਦਾ ਪ੍ਰੋਜੈਕਟ ਸ਼ੁਰੂ ਕੀਤਾ, ਕਿੰਨੇ ਪਿੰਡਾਂ ਨੂੰ ਤੁਸੀਂ ਇੱਥੇ ਗੋਦ ਲਿਆ ਹੋਇਆ? ਇਹ ਟਾਰਗੇਟ ਕੀ ਹੈ ਇਹ ਇਸ ਪ੍ਰੋਜੈਕਟ ਦਾ, ਹੁਣ ਜਿਹੜਾ ਤੁਸੀਂ ਜ਼ਮੀਨਾਂ ਪੱਧਰ ਕਰਨ ਨੂੰ ਲੈ ਕੇ ਸ਼ੁਰੂਆਤ ਕੀਤੀ?
ਅਸੀਂ ਮੈਂ ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਵੀ ਕਿੰਨੇ ਪਿੰਡਾਂ ਨੂੰ ਗੋਦ ਲਿਆ ਹੋਇਆ।
ਹੂੰ
ਉਹ ਹੁੰਦੇ ਆ ਕਈ ਵਾਰੀ ਆਪਾਂ ਪ੍ਰੋਮਿਸ ਹੋ ਜਾਂਦੇ ਵੀ ਇੰਨੇ ਪਿੰਡ ਨੂੰ ਅਸੀਂ ਗੋਦ ਲੈ ਲਿਆ ਜੀ।
ਹੂੰ
ਸਾਡਾ ਹੈਗਾ, ਸਾਡੀ ਪ੍ਰੋਸੈਸ ਹੈਗੀ ਆ ਵੀ ਕਿਹੜਾ ਨੁਕਸਾਨ ਹੋਇਆ, ਕਿਹੜਾ ਨੂੰ ਜ਼ਿਆਦਾ, ਜਿਵੇਂ ਹੁਣ ਇੱਥੇ ਆਲਮੋਸਟ ਹੰਡਰਡਸ ਆਫ ਏਕੜਸ ਆ ਇੱਥੇ ਤੇ ਇਹਦਾ ਇਹਦੇ ਚ ਕਈ ਪਿੰਡ ਇਨਵੋਲਵਡ ਆ।
ਹੂੰ ਸਹੀ ਹੈ।
ਹੁਣ ਸਾਨੂੰ ਇਹ ਪਤਾ, ਉਹ ਤੁਸੀਂ ਦੇਖੋਗੇ ਜੇ ਉੱਥੇ ਪਿੱਛੇ ਟਰੈਕਟਰ ਚੱਲਦੇ, ਉਹਦੇ ਨਾਲ ਜਿਹੜਾ ਅਸੀਂ ਇਹਨਾਂ ਦੀ ਲੋੜਵੰਦ ਲੋਕਾਂ ਦੀ ਜਿਨ੍ਹਾਂ ਦੀ ਜ਼ਮੀਨ ਹੋਈ ਆ, ਚਾਹੇ ਇੱਕ ਪਿੰਡ 'ਚ ਹੋਣ, ਚਾਹੇ ਪੰਜਾਂ ਪਿੰਡਾਂ 'ਚ ਹੋਣ, ਚਾਹੇ ਜਿੰਨੇ ਮਰਜ਼ੀ ਪਿੰਡਾਂ ਦੇ ਵਿੱਚੋਂ ਹੋਣ, ਅਸੀਂ ਇਹ ਕਹਿ ਰਹੇ ਹਾਂ ਵੀ ਕਣਕ ਦੀ ਛੇਤੀ ਛੇਤੀ ਆ, ਆਪਣੀ ਕੀ ਕਹਿੰਦੇ ਹੁੰਦੇ ਆ ਵਹਾਈ ਹੋ ਜੇ ਤੇ ਬਿਜਾਈ ਹੋ ਜੇ, ਉਹਦੇ ਨਾਲ ਆਪਣਾ ਸੀਜ਼ਨ ਨਹੀਂ ਮਰੂਗਾ।
ਬਿਲਕੁਲ ਜੀ। ਬਿਜਾਈ ਹੋ ਜੇ।
ਜਿੰਨੇ ਅਸੀਂ ਮੈਕਸਿਮਮ ਕਰ ਸਕਦੇ ਹਾਂ with all the resources we have, ਅਸੀਂ ਉਹਦੀ ਸੇਵਾ ਕਰ ਰਹੇ ਹਾਂ।
ਸੇਵਾ ਕਰ ਰਹੇ। ਜੀ, ਧੰਨਵਾਦ।
ਠੀਕ ਹੈ ਨਾ ਭਾਜੀ?
ਲੋ ਜੀ, ਇਹ ਸੀ ਖਾਲਸਾ ਏਡ ਦੀ ਟੀਮ ਨਾਲ ਆਪਣੀ ਗੱਲਬਾਤ। ਉਹਨਾਂ ਨੇ ਕਿਹਾ ਕਿ ਮੁੜ ਵਸੇਬਾ ਪ੍ਰੋਜੈਕਟ ਦੋ ਹਜ਼ਾਰ ਪੱਚੀ ਦੇ ਵਿੱਚ ਲੋਕਾਂ ਦੀ ਕਣਕ ਦੀ ਬਿਜਾਈ ਤੱਕ ਉਹਨਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ, ਚਾਹੇ ਮਦਦ ਕੀਤੀ ਜਾ ਰਹੀ ਹੈ, ਡੀਜ਼ਲ ਦੀ ਸੇਵਾ ਹੋ ਜਾਵੇ, ਵਾਈ ਦੀ ਸੇਵਾ ਹੋ ਜਾਵੇ, ਟਰੈਕਟਰਾਂ ਦੀ ਸੇਵਾ ਹੋ ਜਾਵੇ, ਹਰ ਤਰੀਕੇ ਨਾਲ ਉਹਨਾਂ ਨੂੰ ਮੁੜ ਵਸੇਬਾ, ਜ਼ਿੰਦਗੀ ਨੂੰ ਮੁੜ ਲੀਹ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਰਿੰਟੂ ਭਾਈ ਦਾ, ਰਿੰਟੂ ਭਾਈ।
ਨਿਰਮਲ ਸਿੰਘ ਗਿੱਲ, Ukaab Tv.
ਹੈਂ?